PB Today channel ਤੇ ਤੁਹਾਡਾ ਸਵਾਗਤ ਹੈ। ਪੁਲਿਸ ਥਾਣਾ Phillaur ਦੇ ਐਸਐਚਓ ਭੂਸ਼ਣ ਕੁਮਾਰ ਅਤੇ ਪੁਲਿਸ ਚੌਂਕੀ ਅੱਪਰਾ ਦੇ ਇੰਚਾਰਜ ਸੁਖਦੇਵ ਸਿੰਘ ਵੱਲੋਂ ਪੰਜ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਸਰਵਨ ਸਿੰਘ ਬੱਲ ਡੀਐਸਪੀ Phillaur ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ ਛਾਪੇਮਾਰੀ ਵਿੱਚ ਅਵਤਾਰ ਸਿੰਘ ਅਤੇ ਸੁਖਵਿੰਦਰ ਸਿੰਘ ਉਰਫ ਭਿੱਖੂ, ਦੋਵੇਂ ਵਾਸੀ ਖਾਨਪੁਰ ਪਾਸੋਂ ਇੱਕ ਸੌ ਸਤਾਹਠ ਨਸ਼ੀਲੀਆਂ ਗੋਲੀਆਂ, ਹਰਪ੍ਰੀਤ ਸਿੰਘ ਵਾਸੀ ਅਚਾਣਚੱਕ ਕੋਲੋਂ ਇੱਕ ਸੌ ਅਠਾਈ ਨਸ਼ੀਲੀਆਂ ਗੋਲੀਆਂ, ਸੁਖਵਿੰਦਰ ਸਿੰਘ ਵਾਸੀ ਅਚਾਣਚੱਕ ਕੋਲੋਂ ਪੰਜ ਸੌ ਨਸ਼ੀਲੀਆਂ ਗੋਲੀਆਂ, ਮਨਪ੍ਰੀਤ ਸਿੰਘ ਲਾਡੀ ਵਾਸੀ ਅਚਾਣਚੱਕ ਕੋਲੋਂ ਦੋ ਸੌ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਉਨ੍ਹਾਂ ਦੱਸਿਆ ਕਿ ਇਹ ਨਸ਼ਾ ਤਸਕਰ ਪਿੰਡ ਲਸਾੜਾ, ਸੇਲਕੀਆਣਾ ਅਤੇ ਅੱਪਰਾ ਤੋਂ ਇਲਾਵਾ ਹੋਰ ਕਈ ਇਲਾਕਿਆਂ ਵਿੱਚ ਸਪਲਾਈ ਕਰਦੇ ਸਨ। ਹੋਰ ਜਾਣਕਾਰੀ ਲਈ ਸਟਾਫ ਰਿਪੋਰਟਰ ਬੱਗਾ ਸੇਲਕੀਆਣਾ ਰਾਹੀਂ ਡੀਐਸਪੀ ਨਾਲ ਕਰਦੇ ਹਾਂ ਗੱਲਬਾਤ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਐਸਐਚਓ ਭੂਸ਼ਣ ਕੁਮਾਰ Phillaur ਅਤੇ ਉਸ ਦੀ ਟੀਮ ਏਐਸਆਈ ਸੁਖਦੇਵ ਸਿੰਘ ਵੱਲੋਂ ਇੱਕ ਸਪੈਸ਼ਲ ਜਿਹੜਾ ਨਸ਼ੇ ਦੇ ਆਪਰੇਸ਼ਨ, ਜਿਹੜੇ ਕਿ ਇਹ ਮ- ਅਹ ਪੰਜ ਨਸ਼ਾ ਤਸਕਰ ਸਨ, ਜਿਹੜੇ ਕਿ ਅੱਪਰੇ ਸੇਲਕੀਆਣਾ ਸਾਈਡ ਤੇ ਲਸਾੜਾ ਸਾਈਡ ਆਪਣੇ ਇਹਨਾਂ ਨਸ਼ੇ ਦਾ ਜਾਲ ਵਿਛਾਇਆ ਹੋਇਆ ਸੀ, ਇਹਨਾਂ ਇਹਨਾਂ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਹੈਗਾ। ਇਹਨਾਂ ਕੋ ਇਹ ਜਿਹੜੇ ਦੋਸ਼ੀ, ਮੈਂ ਇੱਥੇ ਦੱਸਣਾ ਚਾਹੁੰਦਾ ਵੀ ਇਹ ਨਸ਼ੀਲੀਆਂ ਗੋਲੀਆਂ ਅਤੇ ਹੀਰੋਇਨ ਦਾ ਕੰਮ ਕਰਦੇ ਨੇ। ਇਹਨਾਂ ਪੰਜ ਦੋਸ਼ੀਆਂ ਨੂੰ ਫੜ ਕੇ ਕਰੀਬ ਨੌਂ ਸੌ ਦੇ ਕਰੀਬ ਜਿਹੜੀ ਆ ਉਹ ਨਸ਼ੀਲੀਆਂ ਗੋਲੀਆਂ ਇਹਨਾਂ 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 ਪਾਸੋਂ ਬਰਾਮਦ ਕੀਤੀਆਂ ਗਈਆਂ ਨੇ।
ਅਹ ਸਰ ਸਰ ਕਿੰਨੇ ਸਮੇਂ ਤੋਂ ਸਰ ਇਹ ਕਰਦੇ ਜੀ ਕੰਮ ਸਰ?
ਇਹ ਜੋ ਫਿਗਰ ਆਊਟ ਹੋਏ ਆ, ਇਹ ਨਵੇਂ ਲੱਗੇ ਸਨ। ਤਿੰਨ ਕੁ- ਤਿੰਨ ਕੁ ਮਹੀਨੇ ਤੋਂ ਇਹਨਾਂ ਨੇ, ਤਿੰਨ ਤੋਂ ਛੇ ਮਹੀਨੇ ਤੱਕ ਇਹਨਾਂ ਨੇ ਕੰਮ ਕੀਤਾ, ਪਰ ਧੜੱਲੇਦਾਰ ਢੰਗ ਨਾਲ ਕੰਮ ਕੀਤਾ। ਇਹਦੇ ਵਿੱਚ ਜੋ ਇਨਫੋਰਮੇਸ਼ਨ ਸੀ, ਇਸ ਤੋਂ ਪਹਿਲਾਂ ਸੀਕ੍ਰੀਟਲੀ ਜਿਹੜੇ ਸੀ ਦੋ ਦੋਸ਼ੀ ਜਿਹੜੇ ਚਾਣਚੱਕ ਦੇ ਸਨ ਇਹਨਾਂ ਦੇ ਵਿੱਚ ਹਜੇ ਇੱਕ ਦੋਸ਼ੀ ਜਿਹੜਾ ਵਿਕਰਮ ਵਿੱਕੀ ਆ, ਉਹਨੂੰ ਅਸੀਂ ਪਰਚੇ ਦੇ ਵਿੱਚ ਰੱਖ ਦਿੱਤਾ ਹੈਗਾ।
ਜੀ,
ਉਹਨੂੰ ਵੀ ਅਸੀਂ ਜਲਦੀ ਅਹ, ਪੁਲਿਸ ਦੀ ਗ੍ਰਿਫਤ 'ਚ ਹੋਊਗਾ। ਇਹਨਾਂ ਨੇ ਜਿਹੜੇ ਚਾਣਚੱਕ ਵਾਲੇ ਦੋਸ਼ੀ ਨੇ, ਇਹਨਾਂ ਨੇ ਆਪਣਾ ਇਤੋਂ ਮੂਵੇਬਲ ਤੇ ਇਮਮੂਵੇਬਲ ਵੀ ਪ੍ਰਾਪਰਟੀ ਜਿਹੜੀ ਬਣਾਈ ਹੈ, ਕੋਠੀ ਵਗੈਰਾ, ਗੱਡੀ ਵਗੈਰਾ, ਉਹਨੂੰ ਵੀ ਅਸੀਂ ਜਿਹੜਾ ਵਾ ਉਹਨੂੰ ਫ੍ਰੀਜ਼ ਕਰਾਂਗੇ।
ਠੀਕ ਹੈ। ਉਹ ਸਰ ਕੋਈ ਡਰੱਗ ਮਨੀ ਵੀ ਫੜਾ ਦਿੰਦਾ?
ਨਹੀਂ, ਹਜੇ ਇਹਨਾਂ ਕੋਲ ਕੋਈ ਡਰੱਗ ਮਨੀ ਬਰਾਮਦ ਨਹੀਂ ਹੋਈ। ਅਹ ਇਹਨਾਂ ਕੋਲ ਜੋ ਬਰਾਮਦਗੀ ਹੋਈ, ਉਹਦੇ ਵਿੱਚ ਇੱਕ ਸਵਿਫਟ ਕਾਰ ਬਰਾਮਦ ਹੋਈ ਹੈ, ਇੱਕ ਮੋਟਰਸਾਈਕਲ ਬਰਾਮਦ ਹੋਇਆ, ਜਿਹੜਾ ਕਿ ਨਸ਼ੇ ਤਸਕਰੀ 'ਚ ਯੂਜ਼ ਕਰਦੇ ਸੀ।
ਜੀ, ਤੇ ਸਰ ਇਹਦਾ ਪਿਛੋਕੜ ਕੀ ਸਰ? ਕੋਈ ਪਹਿਲਾਂ ਵੀ ਪਰਚਾ ਦਾ ਹੈ ਨਸ਼ੇ ਦੇ?
ਇਹ ਅਸੀਂ ਇਹਨਾਂ ਦੀ ਪੁਲਿਸ ਰਿਮਾਂਡ ਅਸੀਂ ਇਹਨਾਂ ਦਾ ਹਾਸਲ ਕੀਤਾ ਹੈਗਾ ਜੀ, ਤੇ ਔਨ the record ਲਿਆ ਕੇ ਇਹਨਾਂ ਦੇ ਜਿਹੜੇ ਅੱਗੇ ਫਾਰਵਰਡ ਤੇ ਬੈਕਵਰਡ ਲਿੰਕ ਤੇ ਇਹਨਾਂ ਤੇ ਕਿੰਨੀਆਂ ਐਫ ਆਈ ਆਰ ਹੋਈਆਂ, ਉਹ ਤੁਹਾਨੂੰ ਕਲੀਅਰ ਕਰਕੇ ਦੱਸਦੇ ਹਾਂ।
ਕਿੰਨੇ ਦਿਨਾਂ ਦਾ ਪੁਲਿਸ ਰਿਮਾਂਡ?
ਇਹ ਪੁਲਿਸ ਰਿਮਾਂਡ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਰਹੇ ਹਾਂ ਅਸੀਂ। ਇਹਨਾਂ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਸੀ ਉਹ ਹਾਸਲ ਕੀਤਾ ਹੈ।